ਖੈਰ, ਤਾਂ ਕਿਸੇ ਕਾਰਨ ਵਸ ਉਹ ਜਿਹੜਾ ਅਫਸਰ ਸੀ ਉਦੋਂ ਛੋਟੇ ਅਹੁਦੇ ਤੇ ਸਸਪੈਂਡ ਹੋ ਗਿਆ। ਸਸਪੈਂਡ ਹੋਣ ਨਾਲ ਉਹਦੀ ਟੈਨਸ਼ਨ ਵੱਧ ਗਈ, ਟੈਨਸ਼ਨ ਵਧਣ ਨਾਲ ਡਿਪਰੈਸ਼ਨ ਹੋ ਗਿਆ। ਫਿਰ ਬੰਦਾ ਕਿਸੇ ਨਾ ਕਿਸੇ ਤੋਂ ਪੁੱਛਦਾ, ਇੱਧਰ ਉੱਧਰ ਪੁੱਛਣ ਦੱਸਣ ਲੱਗ ਪਿਆ। ਜਿੱਦਾਂ ਦੇ ਉਹਦੇ ਨੌਕਰੀ ਜੌਬ ਤੇ ਮਿੱਤਰ ਦੋਸਤ, ਉੱਦਾਂ ਦਾ ਉਹਨੇ ਰਾਹ ਦੱਸ ਦਿੱਤਾ ਵੀ ਸਰ ਕਿਸੇ ਕੋਲੋਂ ਪੁੱਛੋ, ਕਿਸੇ ਨੇ ਕੁਛ ਕੀਤਾ ਹੈ ਦੇਖੋ। ਤਾਂ ਪੁੱਛਗਿੱਛ ਕਰਨ ਲੱਗ ਪਿਆ। ਉਹਨੂੰ ਕੋਈ ਕਹੇ ਤੁਸੀਂ ਪਾਣੀ ਵਿੱਚ ਸੱਤ ਨਾਰੀਅਲ ਤਾਰ ਕੇ ਆਓ, ਕੋਈ ਕਹੇ ਸੱਤ ਤਰ੍ਹਾਂ ਦੀ ਦਾਲ ਪਾਣੀ ਵਿੱਚ ਸੱਟ ਕੇ ਆਓ। ਤਾਂ ਉਹਨੇ ਦੋ ਤਿੰਨ ਤਾਂ ਵਿਚਾਰੇ ਨੇ ਨਗ ਪਾ ਲਏ। ਜਦੋਂ ਕਿਸੇ ਪਾਸੇ ਕੋਈ ਢੋ ਨਾ ਲੱਗੀ ਤਾਂ ਫਿਰ ਇਸ ਤਰ੍ਹਾਂ ਦਾ ਵੀ ਕੋਈ ਸੱਜਣ ਮਿਲਿਆ ਜਿਹੜਾ ਉਹਨੂੰ ਗੁਰਦੁਆਰੇ ਲਿਆਇਆ। ਰੋਜ਼ ਉਹ ਸਵੇਰੇ ਕਥਾ ਸੁਣਨ ਆਉਣ ਲੱਗ ਪਏ। ਜਦੋਂ ਕਥਾ ਸੁਣਨ ਆਉਣ ਲੱਗ ਪਏ, ਹੁਣ ਕਥਾ ਦੇ ਸਾਰੇ ਸਵਾਲਾਂ ਦੇ ਜਵਾਬ ਮਿਲਣ ਲੱਗ ਪੈਂਦੇ ਨੇ, ਕਿਉਂਕਿ ਸਾਧ ਸੰਗਤ ਗੁਰੂ ਫਿਰ ਸਿੱਖ ਨਾਲ ਸੰਗਤ ਨਾਲ ਲਾਈਵ ਹੁੰਦਾ ਹੈ। ਇਹ ਕਥਾ ਤੁਹਾਨੂੰ ਲੱਗਦਾ ਵੀ ਅਸੀਂ ਸੁਣਾਉਂਦੇ, ਸਾਡਾ ਕੋਈ ਰੋਲ ਨਹੀਂ ਹੈ ਵਿੱਚ। ਸਾਰਿਆਂ ਦੇ ਸਵਾਲਾਂ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਦਿੰਦੇ ਨੇ। ਜਿੱਦਾਂ ਦਾ ਤੁਹਾਡਾ ਸਵਾਲ ਹੋਏਗਾ ਉੱਦਾਂ ਦੀ ਕਥਾ ਉਹਨਾਂ ਨੇ ਸ਼ੁਰੂ ਕਰਵਾ ਲੈਣੀ। ਤਾਂ ਹੌਲੀ ਹੌਲੀ ਦੋ ਚਾਰ ਦਿਨ ਉਹਨੂੰ ਆਉਂਦਿਆਂ ਹੋਏ ਉਹਦੇ ਸਵਾਲਾਂ ਦੇ ਜਵਾਬ ਮਿਲਣ ਲੱਗ ਪਏ। ਉਹਨੇ ਫਿਰ ਸਾਰੀ ਗੱਲ ਮੈਨੂੰ ਦੱਸੀ, ਕਹਿੰਦੇ ਭਾਈ ਸਾਹਿਬ ਜੀ ਆਹ ਗੱਲ ਹੈ। ਮੈਂ ਉਹਨੂੰ ਕਿਹਾ ਵੀ ਆਹ ਜਿਹੜੇ ਤਿੰਨ ਚਾਰ ਨਗ ਪਾਏ ਹੋਏ ਪਹਿਲਾਂ ਤਾਂ ਇਹ ਲਾਹ ਕੇ ਸਿੱਟੋ, ਇਹਦੇ ਨਾਲ ਨਹੀਂ ਕੁਛ ਹੋਣਾ। ਜਿਨ੍ਹਾਂ ਦਾ ਧਰਮ ਇਜਾਜ਼ਤ ਦਿੰਦਾ ਉਹ ਪਾਈ ਜਾਣ। ਭਾਈ ਤੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ, ਤੇਰੇ ਤੇ ਨਹੀਂ ਇਹ ਚੀਜ਼ ਲਾਗੂ ਹੋਣੀ। ਜਿਨ੍ਹਾਂ ਦਾ ਧਰਮ ਇਜਾਜ਼ਤ ਦਿੰਦਾ ਉਹ ਪਾਉਣ। ਕਹਿੰਦਾ ਠੀਕ ਆ ਜੀ, ਲਾਹ ਦਿੰਦਾ। ਫਿਰ ਮੈਂ ਉਹਨੂੰ ਕਿਹਾ ਹੋਰ ਕੀ ਕੀ ਕੀਤਾ? ਕਹਿੰਦਾ ਜੀ ਮੈਨੂੰ ਤਾਂ ਸੱਤ ਨਾਰੀਅਲ ਪਾਣੀ 'ਚ ਕਿਹਾ, ਮੈਂ ਤਾਂ ਚੌਦਾਂ ਧਾਰ ਦਿੱਤੇ। ਕਹਿੰਦਾ ਤਾਂ ਵੀ ਗੱਲ ਨਹੀਂ ਬਣੀ। ਮੈਂ ਕਿਹਾ ਇਹਦੇ ਨਾਲ ਗੱਲ ਨਹੀਂ ਬਣਨੀ। ਹਜੇ ਚਾਰ ਪੰਜ ਦਿਨ ਤੁਹਾਨੂੰ ਸੰਗਤ ਵਿੱਚ ਆਉਂਦਿਆਂ ਹੋਏ ਨੇ, ਤੁਹਾਡੇ ਸਵਾਲਾਂ ਦੇ ਜਵਾਬ ਮਿਲਣ ਲੱਗ ਪਏ। ਤਾਂ ਸਾਧ ਸੰਗਤ ਉਹਨੇ ਲਗਾਤਾਰ ਦੋ ਤਿੰਨ ਹਫ਼ਤੇ ਆਇਆ, ਮਨ ਐਨ ਸ਼ਾਂਤ ਹੋ ਗਿਆ, ਡਿਪਰੈਸ਼ਨ ਦੀ ਗੋਲੀ ਬੰਦ ਹੋ ਗਈ ਉਹਦੀ, ਜਿਹੜੀ ਨੀਂਦ ਵਾਸਤੇ ਉਹਨੂੰ ਦਿੰਦੇ ਸੀ। ਤਾਂ ਫਿਰ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਤੁਸੀਂ ਹੁਣ ਦਰਬਾਰ ਸਾਹਿਬ ਜਾ ਕੇ ਆਓ, ਹੁਣ ਤੁਸੀਂ ਆਪਣੇ ਮਨ ਦੀ ਅਰਦਾਸ ਸਿੱਧੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹੋ, ਹੋਰ ਨਹੀਂ ਕਿਤੇ ਜਾਣ ਦੀ ਲੋੜ। ਉਹ ਮੈਨੂੰ ਹੱਥ ਵਿਖਾਵੇ, ਕਹਿੰਦਾ ਜੀ ਮੈਨੂੰ ਕਿਸੇ ਨੇ ਕਿਹਾ ਵੀ ਤੇਰੇ ਤਾਂ ਹੱਥ ਦੀਆਂ ਲੀਕਾਂ ਹੀ ਬਹੁਤ ਪੁੱਠੀਆਂ। ਮੈਂ ਉਹਨੂੰ ਕਿਹਾ ਤਾਂ ਮੇਰੇ ਵੀ ਇੱਦਾਂ ਹੀ ਹੈ, ਇਹ ਤੈਨੂੰ ਐਵੇਂ ਭੁਲੇਖਾ ਲੱਗਾ ਹੋਇਆ, ਇਹ ਨਹੀਂ ਵੀ ਲੀਕਾਂ ਹੱਥ ਦੀਆਂ ਪੁੱਠੀਆਂ। ਹਾਂ, ਜੇ ਕੋਈ ਲੇਖ ਪੁੱਠੇ ਸਿੱਧੇ ਕਰ ਸਕਦਾ, ਉਹ ਮੇਰੇ ਗੁਰੂ ਕੋਲ ਤਾਕਤ ਜ਼ਰੂਰ ਹੈ। ਕਿਉਂ? ਕਿਸੇ ਦੇ ਘਰ ਵਿੱਚ ਸਭ ਕੁਝ ਨਹੀਂ ਹੈ। ਸਾਧ ਸੰਗਤ ਕੋਈ ਕਿੰਨਾ ਵੀ ਅਮੀਰ ਬੰਦਾ ਹੋਵੇ, ਇਹ ਯਾਦ ਰੱਖਿਓ, ਸਭ ਕੁਝ ਨਹੀਂ ਕਿਸੇ ਦੇ ਘਰ 'ਚ।
ਬੜੀ ਕਮਾਲ ਦੀ ਘਟਨਾ ਘਟੀ। ਪਹਿਲੀ ਵਾਰ ਸ਼੍ਰੀ ਦਰਬਾਰ ਸਾਹਿਬ, ਅੱਗੇ ਵੀ ਉਹ ਗਏ ਹੋਣਗੇ, ਪਰ ਇਸ ਗੱਲ ਨੂੰ ਲੈ ਕੇ ਉਹ ਪਹਿਲੀ ਵਾਰ ਗਏ ਜਿਹੜੀ ਪ੍ਰੋਬਲਮ ਸੀ। ਤਾਂ ਜਦੋਂ ਗਏ, ਉਹ ਕਹਿੰਦੇ ਅਸੀਂ ਕੜਾਹ ਪ੍ਰਸ਼ਾਦੀ ਦੇਗ ਕਰਾਈ, ਉਸ ਤੋਂ ਬਾਅਦ ਅੰਦਰ ਮੱਥਾ ਟੇਕਣ ਲੱਗ ਪਏ। ਜਦੋਂ ਨਮਸਕਾਰ ਕਰਕੇ ਮੱਥਾ ਟੇਕ ਕੇ ਮੈਂ ਆਪਣੇ ਮਨ ਦੀ ਗੱਲ ਸਿਰ ਝੁਕਾਇਆ, ਮੱਥਾ ਟੇਕਿਆ, ਕਿਹਾ ਮਹਾਰਾਜ ਕਿਰਪਾ ਕਰੋ, ਮੇਰੀ ਗਲਤੀ ਕਸੂਰ ਨਹੀਂ ਹੈ, ਫਿਰ ਵੀ ਮੇਰਾ ਔਗਣ ਗੁਨਾਹ ਮਾਫ ਕਰੋ, ਮੈਨੂੰ ਦੁਬਾਰਾ ਨੌਕਰੀ ਤੇ ਫਿਰ ਬਹਾਲ ਕਰੋ। ਮਹਾਰਾਜ ਇਹ ਨੌਕਰੀ ਕਰਕੇ ਮੈਂ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਹਾਂ, ਪਰੇਸ਼ਾਨੀ, ਤੁਸੀਂ ਮੇਰੀ ਪਰੇਸ਼ਾਨੀ ਜਾਣਦੇ ਹੋ। ਉਹਨੇ ਦੋ ਕੁ ਮਿੰਟ 'ਚ ਆਪਣੇ ਮਨ ਦੀ ਗੱਲ ਸਿਰ ਝੁਕਾਇਆ, ਮੱਥਾ ਟੇਕਦਿਆਂ ਕਹੀ, ਅੱਖਾਂ ਵਿੱਚ ਵਿਰਾਗ ਹੈ। ਜਦੋਂ ਉੱਠੇ ਤਾਂ ਸਾਹਮਣੇ ਜੰਗਲੇ ਦੇ ਅੰਦਰ ਸਿੰਘ ਸਾਹਿਬ ਖੜੇ ਨੇ ਜਿਹੜੇ ਅਰਦਾਸ ਕਰਦੇ, ਉਹਨਾਂ ਬੜੇ ਪਿਆਰ ਨਾਲ ਇੱਕ ਪਤਾਸਾ ਤੇ ਇੱਕ ਫੁੱਲ ਚੁੱਕ ਕੇ ਉਹਨਾਂ ਨੂੰ ਦਿੱਤਾ, ਲਓ ਜੀ। ਤੋਂ ਬੜਾ ਖੁਸ਼ ਹੋਇਆ, ਬਾਕੀਆਂ ਨੂੰ ਨਹੀਂ ਕਿਸੇ ਨੂੰ ਦਿੱਤਾ, ਮੈਨੂੰ ਮਿਲਿਆ। ਤੋ ਸਾਰਿਆਂ ਨੂੰ ਪ੍ਰਸ਼ਾਦ ਨਹੀਂ ਦਿੰਦੇ, ਉਹਨੂੰ ਪਤਾਸੇ ਦਾ ਪ੍ਰਸ਼ਾਦ ਤੇ ਫੁੱਲ ਮਿਲਿਆ। ਪਰਕਰਮਾ ਕੀਤੀ, ਉਹਦਾ ਮਨ ਬਹੁਤ ਨਿਹਾਲ ਹੋਇਆ। ਅੰਦਰ ਬੈਠਿਆ ਪੰਦਰਾਂ ਵੀਹ ਮਿੰਟ ਪਿਛਲੇ ਪਾਸੇ, ਫਿਰ ਉਹ ਬਾਹਰ ਆ, ਫਿਰ ਅੱਧੇ ਘੰਟੇ ਬਾਅਦ ਬਾਹਰ ਆ ਕੇ ਮੈਨੂੰ ਫੋਨ ਕੀਤਾ, ਕਹਿੰਦੇ ਭਾਈ ਸਾਹਿਬ ਬਹੁਤ ਮਨ ਨੂੰ ਆਨੰਦ ਆਇਆ, ਕਹਿੰਦੇ ਸਕੂਨ ਬਹੁਤ ਮਿਲਿਆ, ਕਹਿੰਦੇ ਮੈਨੂੰ ਅੰਦਰੋਂ ਪ੍ਰਸ਼ਾਦ ਮਿਲਿਆ ਪਤਾਸੇ ਤੇ ਫੁੱਲ ਦਾ। ਮੈਂ ਉਹਨੂੰ ਕਿਹਾ ਸਰਦਾਰ ਜੀ ਕੰਮ ਤੁਹਾਡਾ ਹੋ ਗਿਆ। ਕਹਿੰਦਾ ਅੱਛਾ ਜੀ, ਕਹਿੰਦਾ ਮੈਨੂੰ ਵੀ ਇੱਦਾਂ ਹੀ ਲੱਗਦਾ। ਤਾਂ ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ, ਉਹ ਉੱਥੋਂ ਦਰਬਾਰ ਸਾਹਿਬ ਤੋਂ ਇੱਕ ਹਫ਼ਤੇ ਬਾਅਦ ਸਾਡੇ ਸ਼ਹਿਰ ਦਾ ਕਮਿਸ਼ਨਰ ਚੇਂਜ ਹੋ ਗਿਆ। ਉਹਨੇ ਕਮਿਸ਼ਨਰ ਦੇ ਪੇਸ਼ ਹੋ ਕੇ ਐਪਲੀਕੇਸ਼ਨ ਦਿੱਤੀ ਔਰ ਕਮਿਸ਼ਨਰ ਨੇ ਉਹਨੂੰ ਲਾਈਨ ਹਾਜ਼ਰ ਤੋਂ ਵਾਪਸ ਸੱਦਿਆ। ਜਦੋਂ ਉਹਦੇ ਦਫ਼ਤਰ ਪੇਸ਼ ਹੋਇਆ, ਉਹਨੇ ਇੱਕੋ ਗੱਲ ਕਹੀ ਕਮਿਸ਼ਨਰ ਨੇ, ਇਮਾਨਦਾਰੀ ਨਾਲ ਦੱਸ ਤੇਰਾ ਕਿੰਨਾ ਕਸੂਰ ਹੈ? ਉਹਨੇ ਕਿਹਾ ਜੀ ਮੇਰੀ ਨਹੀਂ ਗਲਤੀ, ਇੰਨੀ ਕੁ ਗਲਤੀ ਹੈ ਬਸ ਮੇਰੀ, ਜੇ ਮੈਂ ਆਹ ਚੀਜ਼ ਉਹਨਾਂ ਕੋਲੋਂ ਰਿਸ਼ਵਤ ਲੈ ਲੈਂਦਾ ਫਿਰ ਮੈਂ ਠੀਕ ਹੋਣਾ ਸੀ। ਤਾਂ ਉਹ ਅਫਸਰ ਨੇ ਬਸ ਇੰਨੀ ਗੱਲ ਸੁਣੀ, ਉਹਨੇ ਨਹੀਂ ਕੋਈ ਹੋਰ ਦਲੀਲ, ਉਹਨੇ ਉਸੇ ਵਕਤ ਆਰਡਰ ਕਰ ਦਿੱਤਾ ਵੀ ਇਹਨੂੰ ਫਲਾਨਾ ਸਟੇਸ਼ਨ ਦੇ ਦਿੱਤਾ ਉਹਨੇ, ਲੁਧਿਆਣੇ ਦੇ ਨਾਲ ਹੀ ਛੋਟਾ ਜਿਹਾ ਕਸਬਾ, ਉੱਥੇ ਉਹਨੂੰ ਲਾ ਦਿੱਤਾ, ਚੱਲ ਵੀ ਤੂੰ ਮੁੱਲਾਂਪੁਰ ਦਾ ਐਸ ਐਚ ਓ ਲੱਗ ਗਿਆ। ਉਹ ਤੋਂ ਬਾਅਦ ਸਾਧ ਸੰਗਤ ਅੱਜ ਉਹ ਬਹੁਤ ਵੱਡੇ ਅਹੁਦੇ ਤੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਹੈ, ਕੋਈ ਵੀ ਘਟਨਾ ਹੋਵੇ ਉਹ ਸੰਗਤ ਵਿੱਚ ਰੋਜ਼ ਬਹਿੰਦੇ ਨੇ, ਹਰ ਰੋਜ਼ ਜਿੱਥੇ ਕਿਤੇ ਗੁਰਦੁਆਰਾ ਨੇੜੇ ਹੋਵੇ ਮੱਥਾ ਟੇਕਣਾ, ਔਰ ਜੇ ਕੋਈ ਵੱਡੀ ਵੱਡੀ ਕੋਈ ਗੱਲ ਹੋ ਜਾਏ, ਕੋਈ ਗੱਲ ਹੋਵੇ, ਉਹ ਦਰਬਾਰ ਸਾਹਿਬ ਜਾਣਾ। ਸਾਧ ਸੰਗਤ ਇਹ ਅੰਦਰ ਵਿਸ਼ਵਾਸ ਪੈਦਾ ਹੁੰਦਾ। ਕਿਹੜੀ ਚੀਜ਼ ਹੈ ਜਿਹੜੀ ਸੰਗਤ ਵਿੱਚ ਬਹਿ ਕੇ ਨਹੀਂ ਮਿਲਦੀ? ਸੁੱਕੇ ਕਾਸ਼ਟ ਹਰਿਆ, ਬੰਦਾ ਕਿਸੇ ਪਾਸਿਓਂ ਘਟ ਰਿਹਾ ਹੋਵੇ, ਬਸ ਸੰਗਤ ਵਿੱਚ ਰੋਜ਼ ਆਉਣ ਲੱਗ ਜਾਓ, ਨਾਮ ਜਪਣ ਨਾਲ ਸੁੱਕੇ ਕਾਸ਼ਟ ਜਿਵੇਂ ਦਰਖਤ ਹਰੇ ਹੋ ਜਾਂਦੇ, ਐਦਾਂ ਜੀਵਨ ਹਰਾ। ਤਾਈਓ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਇੱਕ ਵਾਰ ਸੁਰਤ ਜੋੜੋ, ਮਿਲ ਕੇ ਪਿਆਰ ਨਾਲ ਕਹੋ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ। ਗੱਜ ਕੇ ਸਤ ਸੰਗਤ।